ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਪ੍ਰਿੰਟ ਸੂਟਾਂ ਦੇ ਉੱਪਰ ਵਰਕ ਲੈ ਕੇ ਆਏ ਹਾਂ। ਕਾਫੀ ਸਾਰੇ ਸਾਡੇ ਡਿਮਾਂਡ ਦੇ ਵਿੱਚ ਰਹਿਣ ਵਾਲੇ ਸੂਟ ਨੇ ਇਹ ਜਾਰਜੱਟ ਦੇ, ਜਿਹੜੇ ਆਪਾਂ ਵਿਦ ਦੁਪੱਟਾ ਸੂਟ ਤੁਹਾਨੂੰ ਕਾਫੀ ਵਾਰ ਵੀਡੀਓ ਵਿੱਚ ਦਿਖਾਏ ਨੇ। ਬਿਲਕੁਲ ਨਵੇਂ ਡਿਜ਼ਾਈਨ ਆਪਾਂ ਡਿਫਰੈਂਟ ਲੈ ਕੇ ਆਏ ਹਾਂ ਤੁਹਾਡੇ ਲਈ। ਵਰਕ ਵਾਲੇ ਸੂਟ ਜਾਰਜੱਟ ਦੇ ਵਿੱਚ ਤੇ ਆਪਣਾ ਹੋਰ ਫੈਬਰਿਕ ਦੇ ਵਿੱਚ ਵੀ ਆਪਣੇ ਹੈਗੇ ਨੇਗੇ। ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਵਰਕ ਵਗੈਰਾ ਪਸੰਦ ਆਊਗਾ। ਬਾਕੀ ਫੈਬਰਿਕ ਤੁਸੀਂ ਆਪਣੀ ਪਸੰਦ ਦਾ ਸੂਟ ਲੈ ਕੇ ਉਹਤੇ ਵਰਕ ਕਰਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਪਹਿਲਾ ਸੂਟ ਜੋ ਅੱਜ ਦਾ। ਹਾਂਜੀ, ਦੇਖੋ ਬਹੁਤ ਸੋਹਣਾ ਪਿਆਰਾ ਜਿਹਾ ਕਲਰ ਆ ਇਹ ਆਪਣਾ, ਔਰੇਂਜ ਰਸਟ ਔਰੇਂਜ ਜਿਹਾ ਕਲਰ ਹੈਗਾ ਜਿਹੜਾ ਮਤਲਬ ਜ਼ਿਆਦਾ ਜਿਹੜਾ ਅੱਖਾਂ ਨੂੰ ਵੱਜਦਾ ਹੁੰਦਾ ਉਹ ਕਲਰ ਨਹੀਂ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਆ ਔਰੇਂਜ। ਦੇਖੋ ਇਹ ਆਪਾਂ ਇਹਨਾਂ ਸੂਟਾਂ ਨਾਲ ਆਪਣੇ, ਤੁਸੀਂ ਜੇਕਰ ਸਾਡੀ ਵੀਡੀਓ ਤੁਸੀਂ ਲਗਾਤਾਰ ਦੇਖ ਰਹੇ ਹੋਵੋਗੇ ਤਾਂ ਇਹ ਜਿਹੇ ਸੂਟ ਤਾਂ ਅਸੀਂ ਅਣਗਿਣਤ ਹੀ ਸੇਲ ਕੀਤੇ ਨੇਗੇ ਵਰਕ ਕਰਵਾ ਕੇ, ਕੋਈ ਸਾਡਾ ਇਦਾਂ ਸੇਲ ਨਹੀਂ ਹੋਇਆ, ਸਾਰੇ ਵਰਕ ਨਾਲ ਹੀ ਹੋਏ ਨੇਗੇ ਇਹ। ਇਹ ਨਾ ਆਪਣਾ ਜਾਰਜੱਟ ਦਾ ਆਪਣੀ ਸ਼ਰਟ ਮਿਲਦੀ ਹੁੰਦੀ ਆ, ਕਰੇਪ ਦੀ ਨਾਲ ਬਾਟਮ ਹੁੰਦੀ ਆ ਤੇ ਨਾਲ ਆਪਣਾ ਚਨੂਨ ਸ਼ਿਫੋਨ ਦਾ ਦੁਪੱਟਾ ਹੁੰਦਾ ਗਾ ਪ੍ਰਿੰਟ ਵਾਲਾ ਇਦਾਂ। ਇਹ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ। ਸੇਮ ਦੀ ਮੈਂ ਕੋਈ ਮਤਲਬ ਇਹ ਕਰਦੀ ਨਹੀਂ ਹੈਗੀ ਵੀ ਸ਼ੋਰ ਨਹੀਂ ਹੈਗੀ ਵੀ ਤੁਹਾਨੂੰ ਮਿਲ ਜੂਗਾ ਸੇਮ, ਤੁਹਾਨੂੰ ਮੈਂ ਪ੍ਰਿੰਟ ਸੈਂਡ ਕਰੂੰਗੀ, ਤੁਸੀਂ ਉਹ ਲੈ ਸਕਦੇ ਹੋ। ਨਾਲ ਦੇਖੋ ਕਰੇਪ ਦੀ ਪਲੇਨ ਬਾਟਮ ਹੈ ਇਹਦੇ, ਇਹ ਵਾਲੀ ਸ਼ਰਟ ਹੈਗੀ ਪ੍ਰਿੰਟ ਵਾਲੀ ਆਪਣੀ ਜਾਰਜੱਟ ਦੀ। ਇਹਦੇ ਆਪਣੇ ਵਰਕ ਕਰਵਾਇਆ ਬਹੁਤ ਸੋਹਣਾ, ਇਹਦਾ ਔਰਗੈਂਜ਼ਾ ਦਾ ਪੈਚ ਲਗਾ ਕੇ ਦੇਖੋ ਵਰਕ ਹੋਇਆ ਹੈਗਾ ਇਹਦੇ, ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਹੈਗਾ, ਪੈਚ ਲਗਾ ਕੇ ਆਪਾਂ ਨੇ ਇਹਦੇ ਵਰਕ ਕਰਵਾਇਆ। ਸਿਰਫ ਆ ਬੂਟੀਆਂ ਜਿਹੜੇ ਵਿੱਚ ਕਲਰ ਸੀ ਆਪਾਂ ਉਹੀ ਪਵਾਈਆਂ ਨੇ। ਦੇਖੋ ਘੇਰੇ ਦੇ ਉੱਪਰ ਵਰਕ ਆ ਗਿਆ ਇਹ ਆਪਣਾ, ਤੇ ਇਹਦੇ ਨੈਕ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ, ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਬਾਂਹ ਦੇ ਉੱਪਰ ਆ ਗਿਆ, ਦੇਖੋ ਬਹੁਤ ਸੋਹਣਾ ਪਿਆਰਾ ਜਿਹਾ ਵਰਕ ਹੋਇਆ ਹੈ ਦੇਖੋ ਆਪਣਾ ਐਦਾਂ। ਆਪਾਂ ਬਾਟਮ ਤੇ ਵਰਕ ਨਹੀਂ ਕਰਵਾਇਆ ਕਿਉਂਕਿ ਕਸਟਮਰ ਲਾਈਕ ਨਹੀਂ ਕਰਦਾ ਇਹ ਵਾਲਾ ਕਸਟਮਰ ਆਪਣਾ ਬਾਟਮ ਤੇ ਵਰਕ, ਤੇ ਤੁਸੀਂ ਆਪਣਾ ਬਾਟਮ ਤੇ ਵੀ ਨਾਲ ਐਡ ਕਰਵਾ ਸਕਦੇ ਹੋ। ਤੇ ਨਾਲ ਆਪਣੇ ਦੇਖੋ ਇਹ ਦੁਪੱਟਾ ਹੈਗਾ ਪ੍ਰਿੰਟ ਵਾਲਾ ਚਨੂਨ ਸ਼ਿਫੋਨ ਦਾ, ਆਪਾਂ ਲੇਸ ਵਗੈਰਾ ਨਾਲ ਇਹਨੂੰ ਰੈਡੀ ਕਰਤਾ ਇਹਦਾ। ਦੇਖੋ ਬਹੁਤ ਸੋਹਣਾ ਆਪਣਾ ਨਾਲ ਦੁਪੱਟਾ ਹੈਗਾ। ਹਾਂਜੀ, ਇਹ ਦੇਖੋ ਆਪਣਾ ਇਹ ਵੀ ਆਪਣਾ ਜਾਰਜੱਟ ਦਾ ਸੂਟ ਹੈਗਾ, ਕਰੇਪ ਦੀ ਬਾਟਮ ਹੈ ਵਾਈਟ ਕਲਰ ਦੀ ਨਾਲ ਤੇ ਪ੍ਰਿੰਟ ਵਾਲੀ ਆਪਣੀ ਸ਼ਰਟ ਹੈਗੀ।
ਬਹੁਤ ਸੋਹਣੇ ਫਲਾਰ ਨੇਗੇ ਤਾਂ ਪ੍ਰਿੰਟ ਦੇ ਵਿੱਚ। ਪ੍ਰਿੰਟ ਵਾਲੀ ਸ਼ਰਟ ਹੈਗੀ ਤੇ ਨਾਲ ਕਰੇਪ ਦੀ ਬਾਟਮ ਆ। ਤੇ ਐਦਾਂ ਆਪਾਂ ਨੇ ਦੇਖੋ ਕਲਰਫੁਲ ਤੇ ਵਰਕ ਕਰਵਾਇਆ। ਜਿੱਦਾਂ ਦੇ ਵਿੱਚ ਫਲਾਰ ਸੀਗੇ, ਉਹਨਾਂ ਜਿਹੜੇ ਆਪਣੇ ਘੇਰੇ ਦੇ ਖੂੰਜਿਆਂ ਦੇ ਉੱਪਰ ਉਹਨਾਂ ਵਰਕ ਹੋ ਗਿਆ। ਦੇਖੋ ਇਹਦਾ ਸਾਰਾ ਜਿੰਨਾ ਆਪਣਾ ਘੇਰਾ ਸੀਗਾ ਉਹਦੇ ਉੱਪਰ ਖੂੰਜੇ ਤੇ ਵਰਕ ਕਰਾ ਲਿਆ। ਜਿੰਨਾ ਆਪਣੇ ਆਹ ਵਿੱਚ ਕਲਰ ਵਗੈਰਾ ਪਾਏ ਹੋਏ ਸੀਗੇ, ਸਾਰੇ ਆਪਾਂ ਥ੍ਰੈਡ ਉਹ ਯੂਜ਼ ਕਰ। ਤੇ ਬਾਕੀ ਇਹਦੇ ਬਾਂਹ ਦੇ ਉੱਪਰ ਵਰਕ ਆਊ। ਬਸ ਥੋੜਾ ਥੋੜਾ ਆਪਣੇ ਬਾਂਹ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਫਲਾਰ ਬਣਿਆ ਹੋਇਆ ਹੈਗਾ ਆਹ ਵਾਲਾ। ਤੇ ਨਾਲ ਇਹਦੇ ਉਵੇਂ ਹੀ ਦੇਖੋ ਆਪਣਾ ਦੁਪੱਟਾ ਹੈਗਾ। ਜਿਵੇਂ ਆਪਣਾ ਸਾਰੇ ਸੂਟਾਂ ਨਾਲ ਜਾਰਜਟ ਦੇ ਨਾਲ ਦੁਪੱਟੇ ਹੁੰਦੇ ਨੇ, ਉਵੇਂ ਹੀ ਆਪਣਾ ਦੁਪੱਟਾ ਹੈਗਾ ਨਾਲ ਪ੍ਰਿੰਟ ਵਾਲਾ। ਤੇ ਤੁਹਾਨੂੰ ਨਾਲ ਇਹਦੇ ਪ੍ਰਿੰਟ ਵਾਲੇ ਦੁਪੱਟੇ ਹੀ ਮਿਲਣਗੇ। ਇੱਕ ਬਿਨਾਂ ਦੁਪੱਟੇ ਤੋਂ ਵੀ ਸੂਟ ਆਉਂਦੇ ਨੇ ਆਪਣੇ ਜਾਰਜਟ ਦੇ ਵਿੱਚ, ਤੁਸੀਂ ਉਹ ਵੀ ਲੈ ਸਕਦੇ ਹੋ। ਬਟ ਇਹ ਆਪਣੇ ਦੁਪੱਟਿਆਂ ਵਾਲੇ ਸੂਟ ਨੇ, ਇਹ ਤਾਂ ਆਪਣੇ ਅਣਗਿਣਤ ਹੀ ਸੇਲ ਹੋਏ ਨੇ ਨਾਲ ਦੇ ਦੁਪੱਟਿਆਂ ਵਾਲੇ। ਤੁਸੀਂ ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋਗੇ, ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਇਹਦੇ ਉੱਪਰ ਤੁਸੀਂ ਆਪਣਾ ਕੋਈ ਹੋਰ ਵਰਕ ਵਗੈਰਾ ਕਰਵਾਉਣਾ ਹੋਇਆ, ਉਹਦਾ ਵੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵੀ ਆਪਣਾ ਜਾਰਜਟ ਫੈਬਰਿਕ ਦਾ ਹੀ ਸੂਟ ਹੈਗਾ। ਬਹੁਤ ਸੋਹਣਾ ਦੇਖੋ, ਪਿਆਰਾ ਜਿਹਾ ਕਲਰ ਹੈ ਇਹਦਾ। ਨਾਲ ਇਹਦੇ ਉਵੇਂ ਦੇਖੋ ਆਪਣੀ ਕਰੇਪ ਦੀ ਬਾਟਮ ਆ ਪਲੇਨ, ਤੇ ਇਹ ਵਾਲੀ ਆਪਣੀ ਸ਼ਰਟ ਹੈਗੀ ਜਾਰਜਟ ਦੀ। ਬਹੁਤ ਸੋਹਣਾ ਪ੍ਰਿੰਟ ਆ ਦੇਖੋ ਇਹਦਾ। ਜਾਰਜਟ ਦੀ ਸ਼ਰਟ ਹੈਗੀ, ਨਾਲ ਨੀਚੇ ਦੇ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ। ਦੇਖੋ, ਔਰਗੈਂਜ਼ਾ ਦਾ ਪੈਚ ਲਗਾ ਕੇ ਆਪਾਂ ਉਹਦੇ ਉੱਪਰ ਜਿਹੜੇ ਵਿੱਚ ਥ੍ਰੈਡ ਕਲਰ ਸੀਗੇ, ਉਹੀ ਆਪਾਂ ਥ੍ਰੈਡ ਯੂਜ਼ ਕਰਕੇ ਵਰਕ ਕੀਤਾ ਹੋਇਆ। ਬਹੁਤ ਸੋਹਣਾ ਦੇਖੋ ਹੈਵੀ ਜਿਹਾ ਵਰਕ ਆਪਣਾ ਘੇਰੇ ਦੇ ਉੱਪਰ ਔਰ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਨੀਚੇ। ਹਾਂਜੀ, ਦੇਖੋ ਇਹਦੇ ਗਲੇ ਤੇ ਵੀ ਕੋਈ ਵਰਕ ਵਗੈਰਾ ਨਹੀਂ ਹੈਗਾ ਤੇ ਇਹਦੇ ਬਾਹਾਂ ਤੇ ਦੇਖੋ ਐਵੇਂ ਸੇਮ ਵਰਕ ਆਊਗਾ। ਸੇਮ ਵਰਕ ਨਾਲ ਆਪਾਂ ਇਹਦੀਆਂ ਬਾਹਾਂ ਰੈਡੀ ਕਰਵਾਈਆਂ ਨੇ। ਤੇ ਨਾਲ ਇਹਦੇ ਉਵੇਂ ਆਪਣਾ ਦੇਖੋ ਪ੍ਰਿੰਟ ਵਾਲਾ ਦੁਪੱਟਾ ਹੈਗਾ, ਪ੍ਰਿੰਟ ਦੁਪੱਟਾ ਹੈਗਾ ਨਾਲ ਇਹਦੇ ਐਵੇਂ। ਤੁਸੀਂ ਆਪਣਾ ਸਾਰਾ ਸੂਟ ਐਦਾਂ ਲੈ ਸਕਦੇ ਹੋਗੇ। ਜੇਕਰ ਆਪਣਾ ਵਿਦਆਊਟ ਵਰਕ ਲੈਣਾ ਗਾ, ਵਿਦਆਊਟ ਵਰਕ ਲੈ ਸਕਦੇ ਹੋ। ਕਲਰ ਸੇਮ ਵੀ ਮਿਲ ਸਕਦਾ, ਪ੍ਰਿੰਟ ਕਲਰ ਸੇਮ ਵੀ ਮਿਲ ਸਕਦਾ, ਨਹੀਂ ਵੀ ਮਿਲ ਸਕਦਾ। ਪ੍ਰਿੰਟ ਤੁਹਾਨੂੰ ਹੋਰ ਸੈਂਡ ਕਰਾਂਗੇ, ਤੁਸੀਂ ਉਹਨਾਂ 'ਚ ਵੀ ਆਪਣਾ ਸਿਲੈਕਟ ਕਰ ਸਕਦੇ ਹੋ। ਹਾਂਜੀ, ਇਹ ਆਪਣੇ ਜਾਰਜਟ ਵਾਲੇ ਸੂਟ ਸੀਗੇ। ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਾਂ ਨੇ ਲਿਲਨ ਕਾਟਨ ਦੀ ਫੈਬਰਿਕ ਤੇ ਤਿਆਰ ਕਰਵਾਇਆ। ਲਿਲਨ ਕਾਟਨ ਦੀ ਫੈਬਰਿਕ ਦਾ ਆਪਣਾ ਸੂਟ ਹੈਗਾ ਇਹ, ਤੇ ਨਾਲ ਇਹਦੇ ਮਸਲੀਨ ਦਾ ਆਪਣਾ ਪ੍ਰਿੰਟ ਵਾਲਾ ਦੁਪੱਟਾ ਹੈਗਾ। ਲਿਲਨ ਕਾਟਨ ਦੀ ਫੈਬਰਿਕ ਦਾ ਆਪਣਾ ਜਿਹੜਾ ਇਹ ਸ਼ਰਟ ਹੈ, ਸੂਟ ਹੈ ਮਤਲਬ ਸਾਰਾ। ਦੇਖੋ ਬਹੁਤ ਸੋਹਣਾ ਆਪਾਂ ਇਦਾਂ ਵਰਕ ਕਰਵਾਇਆ ਪੈਚ ਲਗਾ ਕੇ। ਇਹਦੇ ਘੇਰੇ ਦੇ ਦੋਨਾਂ ਕੋਨਿਆਂ ਦੇ ਉੱਪਰ ਆਪਾਂ ਨੇ ਪਿੰਕ ਕਲਰ ਦਾ ਪੈਚ ਲਗਾਇਆ ਹੈਗਾ। ਪਿੰਕ ਦਾ ਪੈਚ ਲਗਾ ਕੇ ਉੱਪਰ ਇਹਦੇ ਫਲਾਰ ਬਣਾਇਆ। ਦੇਖੋ ਇਦਾਂ ਕਾਫੀ ਸੋਹਣਾ ਜਿਹਾ ਬਣਿਆ ਹੋਇਆ ਉੱਪਰ ਡਿਜ਼ਾਈਨ ਆਪਣਾ। ਇਦਾਂ ਫਲਾਰ ਬਣਿਆ ਹੋਇਆ ਹੈਗਾ ਤੇ ਬਾਂਹ ਦੇ ਉੱਪਰ ਸੇਮ ਇਦਾਂ ਹੀ ਪੈਚ ਲੱਗੂਗਾ। ਇਹ ਵਾਲਾ ਬਾਂਹ ਦੇ ਉੱਪਰ ਆ ਗਿਆ। ਬਹੁਤ ਸੋਹਣਾ ਖੂਬਸੂਰਤ ਆਪਣਾ ਸੂਟ ਦੇਖੋ ਤਿਆਰ ਹੋਇਆ ਹੈਗਾ। ਬਾਂਹ ਦੇ ਉੱਪਰ ਪੈਚ ਆ, ਘੇਰੇ ਦੇ ਦੋਨਾਂ ਕੋਨਿਆਂ ਦੇ ਉੱਪਰ ਪੈਚ ਲਾ ਕੇ ਵਰਕ ਹੋਇਆ ਹੈਗਾ। ਨਾਲ ਮਸਲੀਨ ਦਾ ਦੁਪੱਟਾ ਹੈਗਾ, ਦੇਖੋ ਪ੍ਰਿੰਟ ਵਾਲਾ ਮਸਲੀਨ ਦਾ ਦੁਪੱਟਾ ਪ੍ਰਿੰਟ ਵਾਲਾ ਹੈਗਾ। ਤੇ ਤੁਸੀਂ ਆਪਣਾ ਐਦਾਂ ਹੀ ਸੇਮ ਸੂਟ ਲੈ ਸਕਦੇ ਹੋ। ਲਿਲਨ ਕਾਟਨ ਦੇ ਸੂਟ ਆਪਾਂ ਨੂੰ ਬਿਨਾਂ ਦੁਪੱਟੇ ਵਾਲੇ ਵੀ ਆਉਂਦੇ ਨੇ, ਟਿਸਟਾ ਕਾਟਨ ਦੇ ਵੀ ਆਪਾਂ ਨੂੰ ਬਿਨਾਂ ਦੁਪੱਟੇ ਵਾਲੇ ਵੀ ਆਉਂਦੇ ਨੇ, ਦੁਪੱਟੇ ਵਾਲੇ ਵੀ ਆਉਂਦੇ ਨੇ। ਤੁਸੀਂ ਉਹ ਆਪਣੀ ਚੁਆਇਸ ਕਰਨੀ ਹੈ ਕਿ ਤੁਸੀਂ ਦੁਪੱਟੇ ਵਾਲਾ ਸੂਟ ਲੈਣਾ ਗਾ ਜਾਂ ਵਿਦਆਊਟ ਦੁਪੱਟਾ ਤੁਸੀਂ ਐਦਾਂ ਵਰਕ ਕਰਵਾਉਣਾ ਗਾ, ਹਨਾ। ਤੇ ਕਾਫੀ ਸਾਰੇ ਆਪਾਂ ਨੂੰ ਕੋਟਾ ਦੇ ਦੁਪੱਟੇ ਦੇ ਨਾਲ ਆਉਂਦੇ ਨੇਗੇ ਪ੍ਰਿੰਟ ਵਾਲੇ ਸੂਟ, ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਬਹੁਤ ਸੋਹਣੀ ਖੂਬਸੂਰਤ ਡਿਜ਼ਾਈਨਿੰਗ ਆ। ਕੋਈ ਆਪਣੀ ਕੈਮਰਿਕ ਕਾਟਨ ਦੇ ਸੂਟਾਂ ਵਗੈਰਾ ਤੇ ਕਰਵਾਉਣੀ ਹੋ, ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ।
ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣਾ ਟਿਸਟਾ ਕਾਟਨ ਦਾ ਸੂਟ ਹੈਗਾ। ਟਿਸਟਾ ਕਾਟਨ ਦੀ ਫੈਬਰਿਕ ਹੈ ਇਹਦੀ ਤੇ ਇਹਤੇ ਆਪਾਂ ਨੇ ਪੈਚ ਲਗਾ ਕੇ ਵਰਕ ਕਰਵਾਇਆ ਹੈਗਾ ਜੀ। ਟਿਸਟਾ ਕਾਟਨ ਦਾ ਸੂਟ ਆਪਣਾ। ਟਿਸਟਾ ਕਾਟਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਵਗੈਰਾ ਮਿਲ ਜਾਣਗੇ, ਕਾਫੀ ਪ੍ਰਿੰਟ ਮਿਲ ਜਾਣਗੇ। ਐਦਾਂ ਬਲੈਕ ਕਲਰ ਦਾ ਆਪਾਂ ਨੇ ਆਹ ਪੈਚ ਲਗਾਇਆ, ਬਾਕੀ ਸਾਰੇ ਕਲਰ ਆਪਾਂ ਸੂਟ ਨਾਲ ਦੇ ਲਗਾ ਕੇ ਇਹਦਾ ਪੈਚ ਲਗਾ ਕੇ ਘੇਰੇ ਤੇ ਵਰਕ ਕਰਵਾਇਆ। ਇਹਦੇ ਘੇਰੇ ਤੇ ਵਰਕ ਮਿਲੂਗਾ, ਸੇਮ ਐਦਾਂ ਹੀ ਆਪਾਂ ਨੂੰ ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ। ਇਹਦੀ ਬਾਂਹ ਤੇ ਵੀ ਐਦਾਂ ਸੇਮ ਵਰਕ ਹੀ ਹੋਇਆ ਹੈਗਾ। ਆਹ ਵਾਲਾ ਜਿਹੜਾ ਇਹ ਬਾਂਹ ਦੇ ਉੱਪਰ ਵਰਕ, ਬਾਂਹ ਤੇ ਵਰਕ ਆ, ਘੇਰੇ ਤੇ ਵਰਕ ਆ। ਆਪਾਂ ਹੋਰ ਕੋਈ ਵਰਕ ਨਹੀਂ ਕਰਵਾਇਆ ਇਹਦੇ ਨਾਲ, ਸਿਰਫ ਇਹਦੇ ਘੇਰੇ ਤੇ ਬਾਂਹ ਦਾ ਵਰਕ ਆ। ਨਾਲ ਇਹਦੇ ਦੁਪੱਟਾ ਜਿਹੜਾ ਆਪਾਂ ਨੇ ਸੁਪਰ ਨੈਟ ਦਾ ਤਿਆਰ ਕਰਵਾਇਆ, ਸਾਰਾ ਟਾਈ ਡਾਈ ਹੋਇਆ ਹੋਇਆ ਦੁਪੱਟਾ। ਦੇਖੋ ਵਿੱਚੋਂ ਸਾਰਾ ਟਾਈ ਡਾਈ ਦੁਪੱਟਾ ਹੋਇਆ ਹੈਗਾ, ਸੁਪਰ ਨੈਟ ਦਾ ਦੁਪੱਟਾ ਹੈਗਾ। ਤੇ ਤੁਸੀਂ ਆਪਣਾ ਟਿਸਟਾ ਕਾਟਨ ਦੇ ਵਿੱਚ ਕੋਈ ਵੀ ਆਪਣਾ ਕਲਰ ਵਗੈਰਾ ਸਿਲੈਕਟ ਕਰਕੇ, ਪ੍ਰਿੰਟ ਸਿਲੈਕਟ ਕਰਕੇ ਐਦਾਂ ਦਾ ਜਿਹੜਾ ਵਰਕ ਤੁਸੀਂ ਕਰਵਾ ਸਕਦੇ ਹੋ। ਬਾਕੀ ਹੋਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਆ, ਤੁਸੀਂ ਆਪਣਾ ਉਹ ਵੀ ਰੈਡੀ ਕਰਵਾ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਵਾਲਾ ਆਪਣਾ ਜਿਹੜੀ ਟੈਬੀ ਲਾਈਨਿੰਗ, ਟੈਬੀ ਮਸਲੀਨ ਦੀ ਆਪਣਾ ਫੈਬਰਿਕ ਚੱਲਿਆ ਹੈਗਾ ਆਪਣਾ, ਉਹ ਵਾਲਾ ਗਾ। ਇਹ ਆਪਾਂ ਨੇ ਸਿਰਫ ਲੇਸ ਵਗੈਰਾ ਨਾਲ ਹੀ ਇਦਾਂ ਸਟਿਚ ਕਰਵਾਇਆ ਹੈਗਾ। ਤੁਸੀਂ ਇਹਨਾਂ ਤੇ ਵਰਕ ਵਗੈਰਾ ਹੋਣ ਲਈ ਵੀ ਸਾਡੇ ਸੂਟ ਗਏ ਹੋਏ ਨੇ, ਵਰਕ ਵੀ ਕਰਵਾ ਸਕਦੇ ਹੋਗੇ। ਐਦਾਂ ਜੇਕਰ ਤੁਸੀਂ ਸਟਿਚ ਕਰਵਾਉਣਾ ਗਾ ਤਾਂ ਐਦਾਂ ਵੀ ਕਰਵਾ ਸਕਦੇ ਹੋਗੇ। ਇਹ ਆਪਣਾ ਟੈਬੀ ਲਾਈਨਿੰਗ ਵਾਲਾ ਸੂਟ ਕਾਫੀ ਆਪਣੇ ਮਤਲਬ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ ਵਾਲਾ ਫੈਬਰਿਕ, ਗਰਮੀਆਂ ਵਾਲਾ। ਵੈਸੇ ਆਪਾਂ ਇਹਨੂੰ ਲਾਈਨਿੰਗ ਲਾ ਕੇ ਹੀ ਸਟਿਚ ਕਰਾਂਗੇ। ਟੈਬੀ ਮਸਲੀਨ ਵੀ ਇਹਨੂੰ ਕਹਿੰਦੇ ਨੇ, ਟੈਬੀ ਲਾਈਨਿੰਗ ਵੀ ਕਹਿੰਦੇ ਨੇ ਇਹਨੂੰ। ਐਦਾਂ ਬਰੀਕ ਬਰੀਕ ਲਾਈਨਾਂ ਜਿਵੇਂ ਆਪਣਾ ਸੁਪਰ ਨੈਟ ਦਾ ਦੁਪੱਟਾ ਹੁੰਦਾਗਾ, ਉਦਾਂ ਇਹਦੀ ਥੋੜੀ ਜਿਹੀ ਫੈਬਰਿਕ ਹੁੰਦੀ ਹੈਗੀ ਲਾਈਨਾਂ ਜਿਹੀ ਵਾਲੀ। ਬਹੁਤ ਸੋਹਣਾ ਦੇਖੋ ਇਹਦਾ ਪ੍ਰਿੰਟ ਹੈ ਇਦਾਂ। ਤੇ ਨੈਕ ਦੇ ਉੱਪਰ ਆਪਣੇ ਇਦਾਂ ਸਲਵਾਰ ਇਹਦੀ ਜਿਹੜੀ ਜਿਹੇ ਜੀ ਲੈਮਨ ਜੀ ਯੈਲੋ, ਉਹ ਜਿਹਾ ਆਪਣੇ ਪੈਚ ਲਗਾ ਕੇ ਇਦਾਂ ਨੈਟ ਦੀ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਵਾਈ। ਬਾਂਹ ਦੇ ਉੱਪਰ ਇਦਾਂ ਜਾਂ ਘੇਰੇ ਦੇ ਉੱਪਰ ਇਦਾਂ। ਨਾਲ ਇਹਦੇ ਆਪਣਾ ਕਮਲ ਚਨੂਨ ਦਾ ਦੁਪੱਟਾ ਹੈਗਾ। ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਉਹੀ ਗ੍ਰੇ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਦੁਪੱਟੇ ਨੂੰ। ਬਹੁਤ ਸੋਹਣਾ ਆਪਣਾ ਸੂਟ ਜਿਹਾ ਬਣ ਕੇ ਤਿਆਰ ਹੋਇਆ। ਤੁਸੀਂ ਇਹ ਵਰਕ ਨਾਲ ਵੀ ਰੈਡੀ ਕਰਵਾ ਸਕਦੇ ਹੋ, ਤੁਸੀਂ ਆਪਣਾ ਐਦਾਂ ਹੀ ਸੇਮ ਰੈਡੀ ਕਰਵਾਉਣਾਗਾ ਲੇਸ ਵਗੈਰਾ ਨਾਲ, ਉਦਾਂ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਪ੍ਰਿੰਟ ਦੇ ਉੱਪਰ ਵਰਕ ਵਾਲੇ ਤੁਹਾਨੂੰ ਦਿਖਾਏ ਸੀਗੇ, ਜਾਰਜੈਟ ਫੈਬਰਿਕ 'ਚ ਸੀਗੇ। ਬਾਕੀ ਆਪਾਂ ਨੇ ਹੋਰ ਕਾਟਨ ਫੈਬਰਿਕ ਵਿੱਚ ਤਿਆਰ ਕਰਵਾਏ ਹੋਏ ਸੀ, ਸਾਰੇ ਵਰਕ ਨਾਲ ਰੈਡੀ ਹੋਏ ਹੋਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਤੁਸੀਂ ਆਪਣਾ ਵਰਕ ਵਗੈਰਾ ਇਹੀ ਕਰਾ ਕੇ ਆਪਣੇ ਜਿਹੜੀ ਸੂਟ ਦੀ ਫੈਬਰਿਕ ਹੈ, ਤੁਸੀਂ ਆਪਣੀ ਉਹ ਚੇਂਜ ਕਰ ਸਕਦੇ ਹੋਗੇ। ਜੇ ਆਪਣਾ ਸੇਮ ਤੁਸੀਂ ਰੈਡੀ ਕਰਵਾਉਣਾ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।